ਲੋਕ ਕੰਮਾਂ ਨਾਲ ਜੁੜੇ ਹੋਏ ਆ, ਨਾ ਕਿ ਬੰਦੇ ਨਾਲ ਜੁੜੇ ਹੋਏ। ਆਮ ਆਦਮੀ ਪਾਰਟੀ ਜਿਹੋ ਜਿਹੇ ਕੰਮ ਕਰ ਰਹੀ ਹੈ, ਉਹੋ ਜਿਹਾ ਕੰਮ ਅੱਜ ਤੱਕ 70 ਸਾਲਾਂ 'ਚ ਨਹੀਂ ਹੋਇਆ। ਸੋ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖ ਕੇ ਵੋਟ ਪਾਈ।
ਤੁਸੀਂ ਵੀ ਔਰਤਾਂ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਕਿ 1000 ਰੁਪਏ ਜਿਹੜਾ ਮਿਲਣਾ ਚਾਹੀਦਾ, ਹਾਲੇ ਤੱਕ ਨਹੀਂ ਮਿਲਿਆ ਜਿਹੜਾ ਹਾਲੇ ਤੱਕ?
ਇਹ ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਵਿੱਚ ਹੀ ਸਾਰੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਤੇ 1000 ਰੁਪਇਆ ਕੋਈ ਐਡਾ ਮਾਇਨੇ ਨਹੀਂ ਰੱਖਦਾ, ਕਿਉਂਕਿ ਜੇ ਸਰਕਾਰ ਬਿਜਲੀ ਦਾ ਬਿੱਲ ਸਾਡਾ 7 ਤੋਂ 8-10 ਹਜ਼ਾਰ ਰੁਪਏ ਤੱਕ ਮਾਫ ਕਰ ਸਕਦੀ ਹੈ ਤੇ 1000 1100 ਰੁਪਏ ਕੋਈ ਵੱਡੀ ਗੱਲ ਨਹੀਂ ਆ।
ਜਿੰਨਾ ਵੀ ਬਾਰਡਰ ਏਰੀਆ ਵਾ ਨਾ, ਨਸ਼ਾ ਸਾਰਾ ਉੱਥੋਂ ਸਪਲਾਈ ਹੁੰਦਾ ਪੰਜਾਬ ਦੇ ਵਿੱਚ। ਪਰ ਉੱਥੇ ਜਿਹੜੀ ਸਾਡੀ BSF ਆ, ਉਹ ਰੋਜ਼ ਹਰ ਰੋਜ਼ ਨਸ਼ਾ ਫੜਦੀ ਆ, ਪਰ ਜਿਹੜੇ ਨਸ਼ੇ ਨੂੰ ਭੇਜਣ ਵਾਲੇ ਆ ਉਹ ਵੀ ਨਹੀਂ ਰੁਕਦੇ। ਉਹ ਵੱਖ-ਵੱਖ ਵੀ ਡਰੋਨਾਂ ਰਾਹੀਂ ਕਿਸੇ ਵੀ ਤਰੀਕੇ ਨਾਲ ਨਸ਼ੇ ਨੂੰ ਭੇਜਦੇ ਆ। ਪਰ ਜਿਹੜੀ ਸਾਡੀ ਫੌਜ ਆ ਭਾਰਤ ਦੀ, BSF ਆ, ਉਹ ਜਿੰਨੀ ਵੀ ਖੇਪ ਆ ਰੋਜ਼ ਦੀ ਰੋਜ਼ ਬਰਾਮਦ ਕਰਦੀ ਆ।
ਜਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਮਹਿੰਦਰ ਭਗਤ ਵੱਲੋਂ ਜਲੰਧਰ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿੱਥੇ ਵੱਡਾ ਜਸ਼ਨ ਮਨਾਇਆ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਇੱਥੇ ਆਮ ਆਦਮੀ ਪਾਰਟੀ ਵਰਕਰ ਮੌਜੂਦ ਨੇ। ਸੋ ਗੱਲਬਾਤ ਕਰ ਲੈਂਦੇ ਆ ਕਿ ਜਿਹੜਾ ਇਹਨਾਂ ਨੂੰ ਲਗਾਤਾਰ ਤਰਨਤਾਰਨ ਸ਼ਹਿਰ ਦੇ ਵਿੱਚ ਤੁਸੀਂ ਵੱਡੀ ਪੱਧਰ ਤੇ ਜਸ਼ਨ ਮਨਾਇਆ ਜਾ ਰਿਹਾ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ ਮੈਮ, ਕਿਸ ਤਰ੍ਹਾਂ ਦੇਖਦੇ ਜੇ ਤੁਹਾਡੇ ਵੱਲੋਂ ਵਿੱਚ ਵੱਡੇ ਪੱਧਰ ਤੇ ਜਿਹੜਾ ਕਿ ਜਸ਼ਨ ਮਨਾਇਆ ਜਾ ਰਿਹਾ?
ਸੋ ਅੱਜ ਅਸੀਂ ਇੱਥੇ ਜਿਹੜਾ ਸਾਡੇ ਜਲੰਧਰ ਦੇ ਵਿੱਚ ਜਿਮਨੀ ਚੋਣ ਆਈ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਜਿਹੜਾ ਜਸ਼ਨ ਮਨਾ ਰਹੇ ਹਾਂ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਆ, ਕਿਉਂਕਿ ਜਿਸ ਤਰ੍ਹਾਂ ਲੋਕਾਂ ਨੇ 22 'ਚ ਫਤਵਾ ਦਿੱਤਾ ਸੀ ਨਾ, ਸੇਮ ਉਸੇ ਤਰ੍ਹਾਂ ਫਤਵਾ ਜਿਹੜਾ ਅੱਜ ਜਲੰਧਰ ਦੇ ਵਿੱਚ ਮਿਲਿਆ। ਔਰ ਬਹੁਤ ਦਿਲੋਂ ਖੁਸ਼ੀ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਬਹੁਤ ਵਧੀਆ ਤਰੀਕੇ ਨਾਲ ਸਵੀਕਾਰਿਆ ਵਾ ਔਰ ਸਾਨੂੰ ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਵੀਕਾਰਦੇ ਰਹਿਣਗੇ, ਕਿਉਂਕਿ ਲੋਕ ਕੰਮਾਂ ਨਾਲ ਜੁੜੇ ਹੋਏ ਆ, ਨਾ ਕਿ ਬੰਦੇ ਨਾਲ ਜੁੜੇ ਹੋਏ ਆ।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਪਿਛਲੀ ਵਾਰ ਜਿਹੜੇ ਜਲੰਧਰ ਤੋਂ ਕਾਂਗਰਸ ਦੇ ਹੱਕ ਵਿੱਚ ਸੀਟ ਗਈ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਸਰ ਦੇਖੋ, ਇਹ ਤੇ ਲੋਕਾਂ ਦਾ ਫਤਵਾ ਵਾ, ਹੋ ਸਕਦਾ ਵਾ ਸ਼ਾਇਦ ਸਾਡੇ ਦਿੱਲੀ ਦੇ ਵਿੱਚ ਵੀ ਇਹ ਚੀਜ਼ ਨਹੀਂ ਹੈ। ਪਤਾ ਕੀ ਹੁੰਦਾ ਵਾ, ਕਿਸੇ ਵਕਤ ਲੋਕਾਂ ਦੇ ਵਿੱਚ ਦਿਲਾਂ 'ਚ ਕੋਈ ਸ਼ਾਇਦ ਹੋ ਸਕਦਾ ਕੋਈ ਗਲਤ ਫਹਿਮੀਆਂ ਹੋਣ, ਕਿਉਂਕਿ ਪਿੱਛੇ ਲੋਕਾਂ ਨੇ ਇੰਡੀਆ ਗਠਬੰਧਨ ਜਿਹੜਾ ਵਾ ਉਹਨੂੰ ਵੀ ਕੁਝ ਲੈ ਕੇ, ਕੁਝ ਸਾਡੇ ਜਿਹੜੇ ਇੱਥੇ ਅੰਮ੍ਰਿਤਪਾਲ ਲਹਿਰ ਚੱਲੀ ਜਿਹੜੀ ਸੀ ਉਸ ਨੂੰ ਲੈ ਕੇ ਵੀ ਹੋ ਸਕਦਾ ਸ਼ਾਇਦ ਲੋਕਾਂ ਦੇ ਦਿਲ ਦੇ ਵਿੱਚ ਕੁਝ ਨਾ ਹੋਵੇ। ਪਰ ਇਹ ਹੈ ਕਿ ਸਾਨੂੰ ਇਹ ਆਸ ਆ ਕਿ ਆਮ ਆਦਮੀ ਪਾਰਟੀ ਜਿਹੋ ਜਿਹੇ ਕੰਮ ਕਰ ਰਹੀ ਹੈ, ਉਹੋ ਜਿਹਾ ਕੰਮ ਅੱਜ ਤੱਕ 70 ਸਾਲਾਂ 'ਚ ਨਹੀਂ ਹੋਇਆ। ਸੋ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖ ਕੇ ਵੋਟ ਪਾਈ।
ਮੈਮ, ਕੀ ਇਹੋ ਜਿਹਾ ਆਮ ਆਦਮੀ ਪਾਰਟੀ ਨੇ ਇੱਕ ਮਹੀਨੇ ਵਿੱਚ ਕਰ ਦਿੱਤਾ ਕਿ ਜਿਹੜਾ ਕਿ ਪਾਸਾ ਹੀ ਪਲਟ ਚੁੱਕਾ ਹੈ?
ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਨਸ਼ੇ ਤੇ ਜੋ ਮਾਨ ਸਾਹਿਬ ਨੇ ਰੋਕਥਾਮ ਲਾਈ ਆ, ਉਹ ਲੋਕੀ ਖੁਦ ਕਹਿਣ ਲੱਗ ਪਏ ਆ ਕਿ ਵਾਕਿਆ ਹੀ ਨਸ਼ੇ ਤੇ ਜਿਹੜੀ ਹੈ ਰੋਕਥਾਮ ਸ਼ੁਰੂ ਹੋਈ ਆ, ਕਿਉਂਕਿ ਇਹ ਇੱਕ ਕਦਮ ਜਿਹੜਾ ਵਾ ਨਾ ਦਿਲ ਨਾਲ ਚੁੱਕਿਆ ਜਾ ਸਕਦਾ, ਉਸ ਤਰ੍ਹਾਂ ਨਹੀਂ ਚੁੱਕਿਆ ਜਾ ਸਕਦਾ। ਸੋ ਉਹਨਾਂ ਦੇ ਇਸ ਕਦਮ ਨੂੰ ਵੇਖਦੇ ਆ, ਕਿਉਂਕਿ ਲੋਕਾਂ ਦਾ ਕੋਲੋਂ ਕੋਈ ਹੋਰ ਮੁੱਦਾ ਨਹੀਂ, ਲੋਕੀ ਕਹਿੰਦੇ ਕਿ ਨਸ਼ੇ ਦਾ ਮੁੱਦਾ ਜਿਹੜਾ ਮੇਨ ਹੋਣਾ ਚਾਹੀਦਾ। ਸੋ ਮਾਨ ਸਰਕਾਰ ਨੇ ਜਿਹੜਾ ਨਸ਼ੇ ਦਾ ਮੁੱਦਾ ਜਿਹੜਾ ਵਾ ਉਹਨੂੰ ਪਹਿਲ ਦਿੱਤੀ ਆ। ਸੋ ਇਹ ਵੀ ਚੀਜ਼ ਸਾਨੂੰ ਲੱਗਦਾ ਕਿ ਇਹ ਵੀ ਕਾਰਨ ਹੈ।
ਮੈਮ, ਜੇਕਰ ਗੱਲ ਕੀਤੀ ਜਾਵੇ ਖਾਸ ਤੌਰ ਤੇ ਤਾਂ ਔਰਤਾਂ ਜਿਹੜਾ ਕਿ ਆਮ ਆਦਮੀ ਪਾਰਟੀ ਦੀਆਂ ਜਿਹੜਾ 1000 ਰੁਪਇਆ ਮੰਥਲੀ ਉਡੀਕ ਰਹੀਆਂ ਵੇ, ਤੁਸੀਂ ਵੀ ਔਰਤਾਂ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਕਿ 1000 ਰੁਪਇਆ ਜਿਹੜਾ ਮਿਲਣਾ ਚਾਹੀਦਾ, ਹਾਲੇ ਤੱਕ ਨਹੀਂ ਮਿਲਿਆ ਜਿਹੜਾ ਹਾਲੇ ਤੱਕ?
ਸਰ, ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਚਲੋ ਦੇਖੋ, 5 ਸਾਲ ਸਰਕਾਰ ਹੁੰਦੀ ਆ ਔਰ ਇਹ ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ ਦੇ ਵਿੱਚ ਹੀ ਸਾਰੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ, ਤੇ 1000 ਰੁਪਇਆ ਕੋਈ ਐਡਾ ਮਾਇਨੇ ਨਹੀਂ ਰੱਖਦਾ, ਕਿਉਂਕਿ ਜੇ ਸਰਕਾਰ ਬਿਜਲੀ ਦਾ ਬਿੱਲ ਸਾਡਾ 7 ਤੋਂ 8-10 ਹਜ਼ਾਰ ਰੁਪਏ ਤੱਕ ਮਾਫ ਕਰ ਸਕਦੀ ਹੈ ਤੇ 1000 1100 ਰੁਪਏ ਕੋਈ ਵੱਡੀ ਗੱਲ ਨਹੀਂ ਆ। ਸੋ ਪਿਛਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਨੇ ਇਹ ਵੀ ਐਲਾਨ ਜਿਹੜਾ ਕਰ ਦਿੱਤਾ ਕਿ ਰੱਖੜੀ ਤੱਕ ਇਹ ਸ਼ਾਇਦ ਜਿਹੜਾ ਬੀਬੀਆਂ ਨੂੰ 1000 ਰੁਪਇਆ ਨਹੀਂ, 1100 ਰੁਪਇਆ ਜਿਹੜਾ ਵਾ ਉਹ ਦਿੱਤਾ ਜਾਏਗਾ। ਸੋ ਜੇ ਆਮ ਆਦਮੀ ਪਾਰਟੀ ਨੇ ਸਾਰੇ ਵਾਅਦੇ ਪੂਰੇ ਕੀਤੇ ਆ ਤੇ ਮੇਰਾ ਖਿਆਲ ਵੀ ਇਹ ਵੀ ਰਹਿਣ ਨਹੀਂ ਦਿੱਤੇ।
ਜੀ। ਸੋ ਆਮ ਆਦਮੀ ਪਾਰਟੀ ਵਲੰਟੀਅਰ ਹੋਰ ਵੀ ਸਾਡੇ ਨਾਲ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਵੀਰੇ, ਕੀ ਨਾਮ ਆ?
ਮੇਰਾ ਨਾਮ ਜੀ ਕੁਲਵੀਰ ਸਿੰਘ ਮਿੱਟੂ ਹੈ ਜੀ।
ਮਿੱਟੂ ਸਾਹਿਬ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਆਮ ਆਦਮੀ ਪਾਰਟੀ ਦੇ ਜਿਹੜੇ ਦਿਲਾਂ ਵਿੱਚ ਖੁਸ਼ੀ ਆ, ਜਿਹੜੀ ਕਿ ਮਹਿੰਦਰ ਭਗਤ ਵੱਲੋਂ ਵੱਡੀ ਜਿੱਤ ਪ੍ਰਾਪਤ ਕੀਤੀ ਹੈ?
ਹਾਂਜੀ, ਅੱਜ ਜਿਹੜੀ Jalandhar ਦੀ ਸੀਟ ਆ, ਆਮ ਆਦਮੀ ਪਾਰਟੀ ਨੇ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਵਿਖਾਈ ਆ। ਤੇ ਤਰਨਤਾਰਨ ਦੇ ਵਿੱਚ ਵੀ ਸਾਡੇ ਜਿਹੜੇ ਚੇਅਰਮੈਨ ਉਸਮਾ ਸਾਹਿਬ ਹੈ, ਉਹਨਾਂ ਦੇ ਦਫ਼ਤਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਜਿਹੜੀ ਆ, ਢੋਲ ਵਜਾ ਕੇ, ਲੱਡੂ ਵੰਡ ਕੇ ਤੇ ਸਾਰੇ ਵਰਕਰਾਂ ਨੇ ਬਹੁਤ ਹੀ ਵਧੀਆ ਮਨਾਈ ਹੈ।
ਜੀ। ਜੇਕਰ ਆਮ ਆਦਮੀ ਪਾਰਟੀ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ, ਉਹਨਾਂ ਨੂੰ ਇਹ ਗੱਲ ਆਖੀ ਗਈ ਕਿ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਕੀਤਾ ਹੋਊਗਾ, ਪਰ ਲੋਕਾਂ ਦੇ ਦਿਲਾਂ ਵਿੱਚ ਹਲੇ ਵੀ ਇਹ ਜਿਹੜਾ ਕਿ ਮਾਹੌਲ ਪਾਇਆ ਜਾ ਰਿਹਾ, ਉਹ ਕਹਿ ਰਹੇ ਕਿ ਹਲੇ ਤੱਕ ਨਸ਼ਾ ਨਹੀਂ ਬੰਦ ਹੋ ਪਾਇਆ।
ਵੇਖੋ, ਜਿਹੜੀ ਨਸ਼ੇ ਦੀ ਗੱਲ ਆ ਨਾ, ਨਸ਼ਾ ਜਿੱਤ ਕਿੱਥੋਂ ਹੁੰਦਾ ਵਾ, ਜਿੰਨਾ ਵੀ ਬਾਰਡਰ ਏਰੀਆ ਵਾ ਨਾ, ਨਸ਼ਾ ਸਾਰਾ ਉੱਥੋਂ ਸਪਲਾਈ ਹੁੰਦਾ ਪੰਜਾਬ ਦੇ ਵਿੱਚ। ਪਰ ਉੱਥੇ ਜਿਹੜੀ ਸਾਡੀ BSF ਆ, ਉਹ ਰੋਜ਼ ਹਰ ਰੋਜ਼ ਨਸ਼ਾ ਫੜਦੀ ਆ, ਪਰ ਜਿਹੜੇ ਨਸ਼ੇ ਨੂੰ ਭੇਜਣ ਵਾਲੇ ਆ ਉਹ ਵੀ ਨਹੀਂ ਰੁਕਦੇ। ਉਹ ਵੱਖ-ਵੱਖ ਵੀ ਡਰੋਨਾਂ ਰਾਹੀਂ ਕਿਸੇ ਵੀ ਤਰੀਕੇ ਨਾਲ ਨਸ਼ੇ ਨੂੰ ਭੇਜਦੇ ਆ। ਪਰ ਜਿਹੜੀ ਸਾਡੀ ਫੌਜ ਆ ਭਾਰਤ ਦੀ, BSF ਆ, ਉਹ ਜਿੰਨੀ ਵੀ ਖੇਪ ਆ ਰੋਜ਼ ਦੀ ਰੋਜ਼ ਬਰਾਮਦ ਕਰਦੀ ਆ। ਸੋ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਮਾਨ ਸਾਹਿਬ ਨੇ ਥੋੜੇ ਦਿਨਾਂ ਦੇ ਵਿੱਚ ਜਦੋਂ ਅਲਰਟ ਕੀਤਾ ਨਾ ਵੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਨਸ਼ੇ ਦੀ ਕੋਈ ਗੱਲਬਾਤ ਸੁਣੀ ਗਈ ਤੇ ਮੈਂ SSP ਨੂੰ ਪੁੱਛਣਾ ਵਾ, ਤੇ ਤੁਸੀਂ ਦੱਸੋ ਮੈਨੂੰ ਵੀ ਜਿੱਥੇ ਵੀ ਉਹਨਾਂ ਨੂੰ ਲੱਗਾ ਉਹਨਾਂ ਨੇ ਛਾਪੇਮਾਰੀ ਕੀਤੀ ਆ, ਬੰਦੇ ਫੜੇ ਆ, ਪਰਚੇ ਕੀਤੇ ਆ। ਪਰ ਕੋਈ ਵੀ ਚੀਜ਼ ਹੈ, ਜੇ ਆਪਾਂ ਇੱਕਦਮ ਕਵਾਂਗੇ ਨਾ ਵੀ ਪੰਜਾਬ ਦੇ ਵਿੱਚ ਆਹ ਚੀਜ਼ ਬੰਦ ਕੀਤੀ ਜਾਣ, ਉਹਨੂੰ ਹਰ ਚੀਜ਼ ਨੂੰ ਸਮਾਂ ਲੱਗਦਾ ਵਾ। ਸੋ ਨਸ਼ਾ ਜਿਹੜੀ ਇੱਕ ਇਹੋ ਜਿਹਾ ਕੋਹੜ ਤੇ ਚਿੱਕੜ ਆ ਵੀ ਜਿਹਨੂੰ ਟਾਈਮ ਲੱਗੂਗਾ, ਹਰ ਰੋਜ਼ ਫੜਿਆ ਜਾਂਦਾ ਵਾ, ਹਰ ਰੋਜ਼ ਨਵੇਂ ਤੋਂ ਨਵਾਂ ਆਉਂਦਾ ਵਾ।
ਜੀ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਤੇ ਵੱਡਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇਕੱਠ ਕੀਤਾ ਹੋਇਆ ਹੈ। ਸੋ ਸਾਡੇ ਨਾਲ ਇੱਥੇ ਹੋਰ ਵੀ ਵਰਕਰ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਜੇ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਇੰਦਰਜੀਤ ਸਿੰਘ ਹੈਰੀਗਿੱਲ, ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸ਼੍ਰੀ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਸਮੂਹ ਪੰਜਾਬ ਦੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਆਗੂ ਸਾਹਿਬਾਨ, ਜਿਨ੍ਹਾਂ ਨੇ ਜਲੰਧਰ ਵੈਸਟ ਵਿੱਚ ਜਾ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ, ਜਿਨ੍ਹਾਂ ਨੇ ਲੋਕਾਂ ਨੂੰ ਪਾਰਟੀ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ, ਸਮਝਾਇਆ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਤਾਂ ਇੰਨੀ ਵੱਡੀ ਲੀਡ ਨਾਲ ਸਾਡੇ ਭਗਤ ਜੀ ਉਮੀਦਵਾਰ ਜਿੱਤੇ। ਤੇ ਇਹੀ ਮੈਂ ਗੱਲ ਕਹਿਣਾ ਚਾਹਾਂਗਾ ਕਿ ਅੱਜ ਸਾਨੂੰ ਜਿੱਤ ਦੀ ਖੁਸ਼ੀ, ਜਿੱਤ ਦਾ ਜਸ਼ਨ ਮਨਾਉਣ ਦਾ ਮੌਕਾ ਤਾਂ ਹੀ ਮਿਲਿਆ ਕਿ ਅਸੀਂ ਚੰਗੇ ਕੰਮ ਕੀਤੇ ਆ। ਅੱਗੋਂ ਵੀ ਆਸ ਕਰਦੇ ਹਾਂ ਕਿ ਅਸੀਂ ਮਤਲਬ ਕਿ ਜਿੰਨੀ ਵੀ ਮਤਲਬ ਸਮੂਹ ਪੰਜਾਬ ਦੀ ਪਾਰਟੀ ਆ, ਮਾਨ ਸਾਹਿਬ ਦੀ ਅਗਵਾਈ ਦੇ ਹੇਠ ਅਸੀਂ ਚੰਗੇ ਕੰਮ ਕਰਦੇ ਰਹਾਂਗੇ। ਇਸੇ ਤਰ੍ਹਾਂ ਅਗਲੀਆਂ ਚਾਰ ਜਿਮਨੀ ਚੋਣਾਂ ਵੀ ਚੰਗੀ ਤਰ੍ਹਾਂ ਚੱਜ ਨਾਲ, ਵਧੀਆ ਤਰੀਕੇ ਨਾਲ ਜਿੱਤਾਂਗੇ। ਤੇ ਸਾਡੀ ਡਿਊਟੀ, ਮੇਰੀ ਆਪਣੀ ਡਿਊਟੀ ਸਰਦਾਰ ਮਨਜਿੰਦਰ ਸਿੰਘ ਜੀ ਐਮਐਲਏ ਲਾਲਪੁਰਾ ਸਾਹਿਬ ਦੇ ਨਾਲ ਸੀ ਤੇ ਅਸੀਂ ਉਸ ਬੂਥ ਵਿੱਚੋਂ ਵੀ ਬੜੇ ਵਧੀਆ ਤਰੀਕੇ ਨਾਲ ਜਿੱਤੇ। ਤੇ ਮੈਂ ਸਮੂਹ ਜਲੰਧਰ ਵੈਸਟ ਦੀ ਸੰਗਤ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹਲਕਾ ਵਿਧਾਇਕ ਮਨਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ ਕਿ ਤੁਸੀਂ ਹਲਕਾ Khadoor Sahib ਤੋਂ ਤੁਹਾਨੂੰ ਇੰਚਾਰਜ ਲਗਾਇਆ ਗਿਆ ਵਾ, ਪਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਹਲਕਾ Khadoor Sahib ਦੇ ਵਿੱਚ ਵਿਕਾਸ ਕਾਰਜ ਕਿੰਨੇ ਵੇਲੇ ਪੈਂਡਿੰਗ ਹੋਏ ਨੇ?
ਇਹ ਹਲਕਾ Khadoor Sahib ਵਿੱਚ ਤੇ ਲਗਭਗ ਬਹੁਤ ਜ਼ਿਆਦਾ ਕੰਮ ਅਸੀਂ ਕੀਤਾ ਵਾ ਤੇ ਜਿਹੜਾ ਥੋੜਾ ਬਹੁਤਾ ਕੋਈ ਕੰਮ ਰਹਿ ਗਿਆ ਵਾ, ਉਹ ਵੀ ਅਸੀਂ ਬੜੇ ਹੀ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਹਾਂ। ਤੇ ਹੁਣ ਵੀ ਮਨਜਿੰਦਰ ਸਿੰਘ ਜੀ ਲਾਲਪੁਰਾ 10 ਦਿਨ ਲਗਾਤਾਰ ਹਲਕੇ ਵਿੱਚ ਰਹਿਣਗੇ ਜੀ, ਤੇ 10 ਦਿਨ ਹਲਕੇ ਵਿੱਚ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ ਤੇ ਲੋਕਾਂ ਦੇ ਵਿਕਾਸ ਕਰਨਗੇ। ਇਹ ਵਾਅਦਾ ਕਰਦੇ ਹਾਂ ਕਿ ਵਿਕਾਸ ਪੱਖੋਂ ਹਲਕੇ ਨੂੰ ਅਧੂਰਾ ਨਹੀਂ ਰਹਿਣ ਦਿੱਤਾ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਮਹਿੰਦਰ ਭਗਤ ਵੱਲੋਂ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਜੀ, ਉਹਨਾਂ ਵੱਲੋਂ ਜਿਹੜਾ ਕਿ ਪੂਰੀ ਵਰਕਰਾਂ ਸਮੇਤ ਜਿਹੜਾ ਕਿ ਜਸ਼ਨ ਮਨਾਇਆ ਜਾ ਰਿਹਾ ਹੈ।
ਚਲੋ ਮੈਂ ਇੱਕ ਜਗ੍ਹਾ ਵੇਖ ਕੇ ਆਉਣਾ, ਉੱਥੇ ਬਹਿ ਜਾ ਫਿਰ।
ਸੋ ਸਾਡੇ ਨਾਲ ਵਿਧਾਇਕ ਸਾਹਿਬ ਮੌਜੂਦ ਹੈ, ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਮਨੀ ਚੋਣ ਨੂੰ ਜਲੰਧਰ ਦੀ, ਜਿਹੜੇ ਕਿ ਪੂਰੇ ਪੱਬਾਂ ਭਾਰ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਦਿਨ ਰਾਤ ਉੱਤੇ ਮਿਹਨਤ ਕੀਤੀ ਆ ਤੇ ਉਹਨਾਂ ਦਾ ਹੀ ਇੱਕ ਇਹ ਜਿਹੜਾ ਇਹ ਉਹਨਾਂ ਦੀ ਮਿਹਨਤ ਦਾ ਹੀ ਨਤੀਜਾ ਜਿਹੜਾ ਨਿਕਲ ਕੇ ਆਇਆ ਕਿ ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਜੀ ਵੱਡੀ ਲੀਡ ਦੇ ਨਾਲ ਜਿੱਤੇ।
ਐਮਐਲਏ ਸਾਹਿਬ, ਕੀ ਕਾਰਨ ਰਿਹਾ ਜਿਹੜਾ ਪਿਛਲੇ ਇੱਕ ਮਹੀਨਾ ਬੀਤ ਚੁੱਕਾ ਕਿ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਉਦੋਂ ਤਾਂ ਸੀਟ ਨਿਕਲੀ ਨਹੀਂ, ਕਿ ਕੀ ਇਹੋ ਜਿਹਾ ਆਮ ਆਦਮੀ ਪਾਰਟੀ ਨੇ ਕਰਤਾ ਜਿਹੜਾ ਕਿ ਐਸੇ ਹੱਕ ਵਿੱਚ ਸੀਟ?
ਦੇਖੋ, ਸਾਰੀਆਂ ਚੋਣਾਂ ਦੇ ਅਲੱਗ-ਅਲੱਗ ਰੁਝਾਨ ਰਹਿੰਦੇ ਆ, ਚਾਹੇ ਉਹ ਲੋਕ ਸਭਾ ਦੀ ਚੋਣ ਦੇ ਕੁਝ ਅਲੱਗ ਰੁਝਾਨ ਹੁੰਦੇ ਆ, ਵਿਧਾਨ ਸਭਾ ਦੇ ਕੁਝ ਹੋਰ, ਜਿਹੜਾ ਜਿਮਨੀ ਚੋਣ ਆ ਉਹਦੇ ਕੁਝ ਹੋਰ।
ਜੀ।
ਸੋ ਲੋਕਾਂ ਨੇ ਸਰਕਾਰ ਦਾ ਨੁਮਾਇੰਦਾ ਚੁਣਿਆ ਕਿ ਸਾਡੇ ਜਿਹੜੇ ਕੰਮ ਆ ਉਹ ਸਰਕਾਰ ਦੇ ਵਿੱਚ ਜਿਹੜੇ ਉਹ ਹੋਣਗੇ ਤੇ ਇਸ ਲਈ ਉਹਨਾਂ ਨੇ ਮਹਿੰਦਰ ਭਗਤ ਜੀ ਨੂੰ ਚੁਣਿਆ।
ਐਮਐਲਏ ਸਾਹਿਬ, ਜੇਕਰ ਹਲਕਾ Khadoor Sahib ਦੀ ਗੱਲ ਕੀਤੀ ਜਾਏ ਵਿਕਾਸ ਕਾਰਜਾਂ ਦੀ, ਤਾਂ ਹੁਣ ਤੱਕ ਕਿੰਨਾ ਕੁ ਵਿਕਾਸ ਹੋ ਚੁੱਕਾ ਹੈ ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਕਾਫੀ ਵਿਕਾਸ ਜਿਹੜਾ ਉਹ ਆਪਾਂ ਕਰ ਚੁੱਕੇ ਹਾਂ ਤੇ ਬਹੁਤ ਲੰਮੀ ਲਿਸਟ ਆ ਜਿਹੜੀ ਉਹ ਹੈਗੀ ਹੈ। ਤੇ ਹੁਣ ਆਪਾਂ ਪਿੰਡਾਂ ਦੇ ਥੱਲੇ ਉੱਤਰਨ ਲੱਗੇ, ਜਿਹੜੀਆਂ ਗਲੀਆਂ ਕੋਈ ਬਣਨ ਵਾਲੀਆਂ ਨੇ ਜਾਂ ਪਿੰਡ ਪੱਧਰ ਤੇ ਜਿਹੜੇ ਵਿਕਾਸ ਹੁੰਦੇ, ਹੁਣ ਉਹਦੇ ਤੇ ਕੰਮ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ।
ਜਿਹੜਾ ਕਿ ਬੀਬੀਆਂ 1000 ਰੁਪਏ ਹਾਲੇ ਤੱਕ ਆਮ ਆਦਮੀ ਪਾਰਟੀ ਦਾ ਉਡੀਕ ਰਹੀਆਂ ਨੇ, ਉਸ ਤਰ੍ਹਾਂ ਕੀ ਕਹਿਣਾ ਚਾਹੁੰਦੇ?
ਪਰ ਇਹੋ ਇੱਕ ਕੰਮ ਰਹਿ ਗਿਆ, ਉਹ ਵੀ ਆਪਾਂ ਛੇਤੀ ਕਰ ਦੇਣਾ। ਇਹ ਸਵਾਲ ਵੀ ਛੇਤੀ ਹੀ ਖਤਮ ਕਰਨ ਜਾ ਰਹੇ ਹਾਂ, ਕਦੋਂ ਦੇ ਉਹ।
ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਸਨ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕਿ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਕਿ ਮਹਿੰਦਰ ਭਗਤ ਵੱਲੋਂ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ। ਸੋ ਕਿ ਆਉਣ ਵਾਲੀਆਂ ਜਿਹੜੀਆਂ ਕਿ ਸੀਟਾਂ ਵੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੋਣਗੀਆਂ। ਸੋ ਕੈਮਰਾਮੈਨ ਸੰਦੀਪ ਦੇ ਨਾਲ D5 channel Punjabi, Tarn Taran.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।